ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਸੰਸਾਰ ਤੇ ਆਉਣ ਦਾ ਜੋ ਅਵਤਾਰ ਪੁਰਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ।
ਜੀ।
ਬੜਾ ਲੰਮਾ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਭੈਣ ਬੇਬੇ ਨਾਨਕੀ ਦੇ ਕੋਲ ਰਹੇ, ਮੋਦੀ ਖਾਨੇ ਵਿੱਚ ਨੌਕਰੀ ਕੀਤੀ। ਅਹਿਲਕਾਰਾਂ ਨੇ ਚੁਗਲੀ ਕੀਤੀ ਕਿ ਮੋਦੀ ਖਾਨਾ 13-13 ਕਰਕੇ ਲਟਾਇਆ ਜਾ ਰਿਹਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਸੀ ਤੇਰਾ ਹੀ ਹੈ ਸਾਰਾ ਕੁਝ, ਤੇਰਾ ਨਹੀਂ ਕਹਿ ਰਹੇ, ਤੇਰਾ ਅਕਾਲ ਪੁਰਖ ਸਭ ਕੁਝ ਤੇਰਾ ਹੈ, ਤੋਲਣ ਵਾਲਾ ਵੀ ਤੇਰਾ ਹੈ, ਤਲਾਉਣ ਵਾਲਾ ਵੀ ਤੇਰਾ ਹੈ, ਮੋਦੀ ਖਾਨਾ ਵੀ ਤੇਰਾ ਹੈ, ਇੱਥੇ ਕੋਈ ਕਮੀ ਨਹੀਂ ਆ ਸਕਦੀ।
ਤੇਰਾ, ਹਾਂ।
ਇਹ ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਜੇ ਆਰੰਭ ਕੀਤੀਆਂ ਨੇ ਦੁਨੀਆ ਨੂੰ ਸੁਧਾਰਨ ਵਾਸਤੇ, ਤੇ ਪਹਿਲੀ ਉਦਾਸੀ ਸੁਲਤਾਨਪੁਰ ਦੀ ਧਰਤੀ ਤੋਂ ਆਰੰਭ ਹੋਈ ਹੈ।
ਪਹਿਲੀ ਉਦਾਸੀ
ਜੇ ਭਾਈ ਲਾਲੋ ਨੂੰ ਤਾਰਨਾ ਕੀਤਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਭਾਈ ਲਾਲੋ, ਜਿਸ ਤਰ੍ਹਾਂ ਇਸ ਕਿੱਲੇ ਦੀ ਸ਼ਕਲ ਦੇ ਨਾਲ ਤੂੰ ਕਿੱਲੇ ਨੂੰ ਘੜਨਾ ਕਰ ਰਿਹਾ ਹੈ, ਇਸ ਤਰ੍ਹਾਂ ਕਦੀ ਮਨ ਨੂੰ ਘੜਿਆ ਹੈ? ਤਾਂ ਉਸ ਦਿਨ ਤੋਂ ਭਾਈ ਲਾਲੋ ਨੇ ਆਪਣੇ ਮਨ ਦੀ ਬਿਰਤੀ ਨੂੰ ਗੁਰੂ ਨਾਨਕ ਪਾਤਸ਼ਾਹ ਨਾਲ ਜੋੜ ਲਿਆ। ਇਸ ਕਰਕੇ ਅੱਜ ਜੋ ਦੇਸ਼ ਵਿਦੇਸ਼ ਵਿੱਚੋਂ ਬੇਬੇ ਨਾਨਕੀ ਦਾ ਗੁਰਦੁਆਰਾ ਸਾਹਮਣੇ ਹੈ, ਉੱਥੇ ਇੰਗਲੈਂਡ ਦੀ ਧਰਤੀ ਤੋਂ ਬਹੁਤ ਸਾਰੀਆਂ ਸੰਗਤਾਂ ਪਰਸੋਂ ਦੀਆਂ ਆ ਕੇ ਪਾਠ ਆਰੰਭ ਕਰਾ ਰਹੀਆਂ ਨੇ।
ਜੀ,
ਤੇ ਦਾਸ ਦੀ ਡਿਊਟੀ ਉੱਥੇ ਸਟੇਜ ਸੈਕਟਰੀ ਦੀ ਹੈ ਕਿ ਦਾਸ ਨੇ ਹਰ ਇੱਕ ਨੂੰ ਜੀ ਆਇਆਂ ਕਹਿ ਕੇ ਤੇ ਸਤਿਕਾਰ ਦੇ ਨਾਲ ਬੇਬੇ ਨਾਨਕੀ ਕੋਲ ਜਿਹੜਾ ਸੰਗਤ ਆ ਰਹੀ ਆ ਉਹਨੂੰ ਜਥਿਆਂ ਨੂੰ ਟਾਈਮ ਦੇਣਾ ਹੈ। ਕੀਰਤਨ ਹੁਣ ਇਸ ਵੇਲੇ ਪੰਜ ਅਖੰਡ ਪਾਠਾਂ ਦੇ ਭੋਗ ਪਏ ਨੇ। ਹੁਣ ਇਸ ਟਾਈਮ ਤੇ ਸੰਤ ਜਗਜੀਤ ਸਿੰਘ ਜੀ ਹਰਖੋ ਵਾਲੇ ਮਹਾਂਪੁਰਸ਼ ਕਥਾ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਗੁਰਦਿਆਲ ਸਿੰਘ ਜੀ ਮੈਨੇਜਰ, ਉਹਨਾਂ ਦੇ ਪ੍ਰਬੰਧ ਦੇ ਅਧੀਨ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਗੁਰਦੁਆਰਾ ਬੇਰ ਸਾਹਿਬ ਵਿਖੇ ਜੋ ਅੱਜ ਰਾਤ ਨੂੰ 1:40 ਤੇ ਭੋਗ ਪੈਣੇ ਨੇ ਤੇ ਉਦੋਂ ਵੀ ਸੰਗਤਾਂ ਦਾ ਇਕੱਠ ਬੜਾ ਹੋਣਾ ਏ। ਜਿਨ੍ਹਾਂ ਦੀ ਸ਼ਰਧਾ ਏ ਉਹਨਾਂ ਨੇ ਉਹ ਭੋਗ ਸਰਵਣ ਕਰਨੇ ਆ। ਇੱਥੇ ਹੁਣ ਸਟੇਡੀਅਮ 'ਚ ਅੱਜ ਖੇਡਾਂ ਵੀ ਸ਼ੁਰੂ ਹੋਣੀਆਂ ਨੇ।
ਖੇਡਾਂ ਵੀ ਹੋਣਗੀਆਂ ਬਾਬਾ ਜੀ?
ਅੱਜ ਖੇਡਾਂ ਵੀ ਹੋਣੀਆਂ ਨੇ, ਕਬੱਡੀ ਵੀ ਹੋਣੀ ਹੈ। ਸੰਤ ਸੀਚੇਵਾਲ ਬਲਬੀਰ ਸਿੰਘ ਜੀ ਜੋ ਨਗਰ ਕੀਰਤਨ ਜਿਹੜਾ ਹੈ ਉਹ ਲੈ ਕੇ ਸਾਰੇ ਸ਼ਹਿਰ 'ਚ ਹੁੰਦੇ ਹੋਏ ਗੁਰਦੁਆਰਾ ਬੇਰ ਸਾਹਿਬ ਹੁੰਦੇ ਹੋਏ ਆਪਣੇ ਨਿਰਮਲ ਕੁਟੀਆ ਤੇ ਪਹੁੰਚਣਾ ਹੈ। ਕਿਉਂਕਿ ਇਹ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਸਿੱਖ ਨੇ ਨਾ, ਜੇ ਤੁਸੀਂ ਦੁਬਈ ਵੀ ਚਲ ਜਾਓ, ਵਿਦੇਸ਼ ਵਿੱਚ ਚਲ ਜਾਓ, ਜਿੱਥੇ ਵੀ ਚਲ ਜਾਓ, ਅੱਜ ਸਾਰੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਲੁਕਾਈ ਨੂੰ ਸੋਧਣ ਵਾਸਤੇ ਅਵਤਾਰ ਧਾਰਨਾ ਕੀਤਾ ਹੈ। ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੀ ਪਛਾਣ ਜਿਹੜੀ ਹੈ ਉਹ ਦੌਲਤਾਂ ਦਾਈ ਨੂੰ ਹੋਈ ਹੈ।
ਉਸ ਤੋਂ ਉਪਰੰਤ ਬੇਬੇ ਨਾਨਕੀ ਨੂੰ ਪਛਾਣ ਆਈ ਹੈ, ਜਦੋਂ ਪਿਤਾ ਜੀ ਨੇ 20 ਰੁਪਏ ਦੇ ਕੇ ਲੰਗਰ ਵਾਸਤੇ ਤੋਰਿਆ ਹੈ, ਚਪੇੜਾਂ ਮਾਰੀਆਂ ਤੇ ਭੈਣ ਨਾਨਕੀ ਨੇ ਆਖਿਆ ਰੱਬ ਦਾ ਰੂਪ ਹੈ, ਕੀ ਕਰ ਰਹੇ ਹੈ? ਉਹਨੂੰ ਪਛਾਣ ਹੋਈ ਹੈ। ਉਸ ਤੋਂ ਬਾਅਦ ਜਦੋਂ ਸਰਪ ਨੇ ਸਾਇਆ ਕੀਤੀ ਹੈ, ਫਿਰ ਰਾਏ ਬੁਲਾਰ ਨੂੰ ਪਛਾਣ ਹੋਈ ਹੈ ਤੇ ਫਿਰ ਸਾਰੇ ਸੰਸਾਰ ਨੂੰ ਪਛਾਣ ਹੋਈ। ਗੁਰੂ ਨਾਨਕ ਪਾਤਸ਼ਾਹ ਨੇ ਆਣ ਕੇ 13-13 ਤੋਲ ਕੇ ਤੇਰਾ ਤੇਰਾ ਕਹਿ ਕੇ ਤੇ ਦੁਨੀਆ ਨੂੰ ਸਤਨਾਮ ਵਾਹਿਗੁਰੂ ਜਾਪ ਨਾਲ ਜੋੜਨਾ ਕੀਤਾ ਹੈ। ਵਹੀ ਨਦੀ ਚੁੱਭੀ ਮਾਰੀ ਹੈ। ਲੋਕਾਂ ਜਾ ਕੇ ਆਖਿਆ, ਭੈਣ ਨਾਨਕੀ ਤੇਰਾ ਵੀਰ ਨਦੀ ਵਿੱਚ ਡੁੱਬ ਗਿਆ ਹੈ। ਉਹਨੇ ਆਖਿਆ ਡੁੱਬਿਆ ਨਹੀਂ, ਉਹ ਕਈਆਂ ਦੇ ਬੇੜੇ ਤਾਰਨ ਵਾਸਤੇ ਗਿਆ ਹੋਇਆ ਹੈ। ਇਸ ਕਰਕੇ ਇਸ ਧਰਤੀ ਨੂੰ ਇਹ ਭਾਗ ਲੱਗੇ ਨੇ ਕਿ ਅੱਜ ਤੁਸੀਂ ਵੇਖੋ ਦੁਨੀਆ ਦਾ ਇਕੱਠ ਜਿਹੜਾ ਠਾਠਾ ਮਾਰਦਾ ਇਕੱਠ ਹੈ, ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਗੁਰੂ ਕੇ ਲੰਗਰ ਲਾ ਰਹੀਆਂ ਨੇ। ਵੱਖ-ਵੱਖ ਨਿਹੰਗ ਜਥੇਬੰਦੀਆਂ ਗੁਰੂ ਨਾਨਕ ਪਾਤਸ਼ਾਹ ਨੂੰ ਸਮਰਪਿਤ ਇੱਥੇ ਆਣ ਕੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਰਹੇ ਨੇ। ਦਾਸ ਹਰਪ੍ਰੀਤ ਸਿੰਘ ਜੀ ਰੂਪੋ ਵਾਲੀ ਕਵੀਸ਼ਰ ਜਥਾ, ਨਾਲ ਸਟੇਜ ਸੈਕਟਰੀ ਬੇਬੇ ਨਾਨਕੀ ਤੇ ਸੰਗਤਾਂ ਦੀ ਸੇਵਾ ਦੇਸ਼ਾਂ ਵਿਦੇਸ਼ਾਂ 'ਚ ਵੀ ਕਰਦੇ ਆ। ਡਿਬਰੂਗੜ੍ਹ ਅਸਾਮ ਦੀ ਧਰਤੀ ਤੇ ਬੜਾ ਲੰਮਾ ਸਮਾਂ ਨਾਵੇਂ ਪਾਤਸ਼ਾਹ ਦਾ ਜੋ ਹੁਣ 450 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ, ਸ਼ਤਾਬਦੀ ਆ ਰਹੀ ਹੈ, ਉਹਦੇ ਵਿੱਚ ਵੀ ਦੁਨੀਆ ਦਾ ਕੋਈ ਧੋਬੜੀ ਸਾਹਿਬ ਤੋਂ ਪਰਸੋਂ ਠਾਠਾ ਮਾਰਦਾ ਜਿਹੜਾ ਇਕੱਠ ਸੀਗਾ ਨਗਰ ਕੀਰਤਨ ਦੇ ਰੂਪ ਵਿੱਚ ਸੁਲਤਾਨਪੁਰ ਦੀ ਧਰਤੀ ਤੇ ਪਹੁੰਚਿਆ। ਕੱਲ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਰਵਾਨਾ ਹੋਇਆ। ਉਸ ਤੋਂ ਉਪਰੰਤ ਸ਼੍ਰੋਮਣੀ ਕਮੇਟੀ ਨੇ ਫਿਰ ਇੱਥੇ ਨਗਰ ਕੀਰਤਨ ਦੀ ਸ਼ਕਲ ਵਿੱਚ ਜਿਹੜਾ ਸਾਰਾ ਪ੍ਰਬੰਧ ਕੀਤਾ ਸੀ, ਉਹ ਨਗਰ ਕੀਰਤਨ ਜਾ ਕੇ ਸ਼ਹਿਰ ਦੇ ਵਿੱਚ ਵਿੱਚ ਫਿਰੇ। ਇਸ ਕਰਕੇ ਸਾਰਾ ਕੁਝ ਪ੍ਰਬੰਧ ਮਿਹਰ ਗੁਰੂ ਨਾਨਕ ਪਾਤਸ਼ਾਹ ਜੀ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ, ਮਿੱਟੀ ਨਹੀਂ ਮਿੱਟੀ ਧੁੰਦ। ਇਹ ਜੋ ਘੱਲੂਘਾਰਾ ਅੰਦਰ ਦੇ ਵਿੱਚ ਵਸਿਆ ਹੋਇਆ ਸੀ ਉਹ ਮਿਟ ਗਿਆ ਤੇ ਚਾਨਣ ਹੋ ਗਿਆ। ਜਿਹਨੇ ਗੁਰੂ ਨਾਨਕ ਪਾਤਸ਼ਾਹ ਦਾ ਜਾਪ ਕੀਤਾ, ਜਪਜੀ ਸਾਹਿਬ ਕੀਤਾ, ਮੂਲ ਮੰਤਰ ਕੀਤਾ, ਉਹਦੇ ਅੰਦਰੋਂ ਗਿਆਨ ਪ੍ਰਗਟ ਹੋਇਆ ਤੇ ਉਸ ਪ੍ਰਮਾਤਮਾ ਨੂੰ ਮਿਲ ਗਿਆ। ਇਸ ਕਰਕੇ ਦਾਸ ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।